ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਦਲਜੀਤ ਅਜਰੋਹਾ। ਦੋਸਤੋ, ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਜਿਹੜੀ ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ ਦੀ। ਸੁਰਿੰਦਰ ਅਗਰਵਾਲ ਜੀ ਜਿਹੜੇ ਉਹਦੇ ਅਧਿਅਕਸ਼ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਹੋਈ ਹੈ। ਉਹਨਾਂ ਨੇ ਇੱਕ ਕਾਰਜਕ੍ਰਮ ਆਯੋਜਨ ਕੀਤਾ ਜਿਹੜਾ ਮੈਗਾ ਡਾਂਸ ਫੈਸਟ 2024। ਇਹ ਕੀ ਆ, ਇਹਦੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ। ਇਹ ਕਦੋਂ ਹੋ ਰਿਹਾ, ਕਿੱਥੇ ਕਰਵਾਇਆ ਜਾ ਰਿਹਾ ਔਰ ਇਸ ਪ੍ਰੋਗਰਾਮ ਦਾ ਕੀ ਉਦੇਸ਼ ਹੈ, ਕੀ ਮੋਟਿਵ ਆ। ਸੋ ਇਹ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਸ੍ਰੀ ਸੁਰਿੰਦਰ ਅਗਰਵਾਲ ਜੀ ਜਿਹੜੇ ਇਹਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡਾ ਸਵਾਗਤ ਹੈ ਜੀ।
ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਅਗਰਵਾਲ, ਸਟੇਟ ਪ੍ਰੈਜ਼ੀਡੈਂਟ, ਅਖਿਲ ਭਾਰਤੀ ਅਗਰਵਾਲ ਸੰਮੇਲਨ। ਅਸੀਂ ਜਿਹੜਾ ਇਹ ਮੈਗਾ ਡਾਂਸ ਫੈਸਟੀਵਲ ਕਰਾ ਰਹੇ ਹਾਂ ਅਸੀਂ ਆਲ ਓਵਰ ਪੰਜਾਬ ਦੇ ਵਿੱਚ, ਸਾਡਾ ਮੇਨ ਜਿਹੜਾ ਮਕਸਦ ਹੈ ਇਹਦੇ ਵਿੱਚ ਜਿਹੜੇ ਸਾਡੀ ਪ੍ਰਤਿਭਾਏਂ ਹੈ, ਉਹ ਪ੍ਰਤਿਭਾਏਂ ਨੂੰ ਅਸੀਂ ਉਜਾਗਰ ਕਰਨਾ ਹੈ ਤੇ ਉਹਨਾਂ ਨੂੰ ਇੱਕ ਪਲੇਟਫਾਰਮ ਦੇਣਾ ਹੈ ਤਾਂ ਕਿ ਸਾਡੇ ਬੱਚੇ ਜਿਹੜੇ ਇਸ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਇਸ ਆਪਣੇ ਸਟੇਜ ਤੇ ਪ੍ਰੋਗਰਾਮ ਕਰ ਸਕਣ ਤੇ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਉਹਨਾਂ ਕੋਲ ਕੋਈ ਪ੍ਰਤਿਭਾ ਹੈ, ਉਹ ਉਜਾਗਰ ਹੋ ਸਕੇ।
ਸਰ, ਇਹ ਕਦੋਂ ਕਰਵਾਇਆ ਜਾ ਰਿਹਾ, ਕਿੱਥੇ ਕਰਵਾਇਆ ਜਾ ਰਿਹਾ?
ਸਾਡੇ 2 ਮਹੀਨਾ ਪਹਿਲਾਂ ਇਸ ਦੀ ਤਿਆਰੀ ਚੱਲਦੀ ਪਈ ਹੈ। ਇਹ ਜੈਮ ਕੈਂਬਰਿਜ ਇੰਟਰਨੈਸ਼ਨਲ ਸਕੂਲ ਹੁਸ਼ਿਆਰਪੁਰ ਦੇ ਵਿੱਚ 28 ਅਪ੍ਰੈਲ ਨੂੰ, ਦਿਨ ਐਤਵਾਰ ਨੂੰ ਉੱਥੇ ਕਰਾਇਆ ਜਾ ਰਿਹਾ ਹੈ। ਤੇ ਸਾਡੀ ਜਿਹੜੀ ਟੀਮ ਵਰਕ ਹੈ, ਸਾਡੀ ਸੰਸਥਾ ਦੇ ਜਿਹੜੇ ਲੋਕੀ ਹੈ, ਸਾਡੀ ਸੰਸਥਾ ਜਿਹੜੇ ਮੈਂਬਰ ਹੈ, ਉਹ ਬੜੇ ਚਾਹਵਾਨ ਹੈ ਕਿ ਪਹਿਲੀ ਵਾਰੀ ਅਖਿਲ ਭਾਰਤੀ ਅਗਰਵਾਲ ਸੰਮੇਲਨ ਜਿਹੜਾ ਇਹ ਫੰਕਸ਼ਨ ਕਰ ਰਿਹਾ ਹੈ। ਇਸ ਫੰਕਸ਼ਨ ਦੇ ਬਾਅਦ ਅਸੀਂ ਹੋਰ ਵੀ ਜਿੰਨੇ ਵੀ ਫੰਕਸ਼ਨ ਹੋਣਗੇ, ਜਿਵੇਂ ਵੀ ਬੱਚਿਆਂ ਨੂੰ ਕੋਈ ਪ੍ਰਤਿਭਾਏਂ ਉਜਾਗਰ ਹੋਣਗੀਆਂ, ਅਸੀਂ ਉਹ ਜ਼ਰੂਰ ਕਰਦੇ ਰਹਾਂਗੇ।
ਸਰ, ਇਹਦੇ 'ਚ ਕਿੰਨੀਆਂ ਟੀਮਸ, ਕਿੰਨੇ ਬੱਚਿਆਂ ਦੇ ਡਾਂਸ ਗਰੁੱਪ ਜਿਹੜੇ ਭਾਗ ਲੈ ਰਹੇ ਆ?
ਅਸੀਂ ਹਰ ਬੱਚਿਆਂ ਨੂੰ ਇਸ ਤੇ ਮੌਕਾ ਦਿੱਤਾ ਹੈ। ਜਿਵੇਂ ਅਸੀਂ ਗਰੁੱਪ ਬਣਾਏ ਹੈ, ਅੰਡਰ 6 ਹੈ, ਅੰਡਰ 10 ਹੈ, ਅੰਡਰ 13, ਅੰਡਰ 16, ਅੰਡਰ 21। ਈਵਨ ਅਸੀਂ ਆਪਣੇ ਮਹਿਲਾਵਾਂ ਨੂੰ ਵੀ ਇਸ 'ਚ ਹਿੱਸਾ ਲੈਣ ਦਾ ਮੌਕਾ ਦਿੱਤਾ ਹੈ। ਜਿਵੇਂ ਮੌਮ ਸਪੈਸ਼ਲ ਅਸੀਂ ਰੱਖਿਆ ਵੀ ਆਪਣੀ ਮੰਮੀਆਂ ਵੀ ਆ ਕੇ ਇਹਦੇ 'ਚ ਆਪਣਾ ਫੰਕਸ਼ਨ ਦੇ ਆਪਣਾ ਅਟੈਂਡ ਕਰ ਸਕਦੀਆਂ ਹੈਗੇ। ਇਹ 'ਚ ਤਕਰੀਬਨ ਸਾਡੇ ਕੋਲ 150 ਪਾਰਟੀਸਪੈਂਟਸ ਆ ਚੁੱਕੇ ਹੈ ਸਾਰੇ ਪੰਜਾਬ ਤੋਂ, ਜਿਹੜਾ ਅਸੀਂ 28 ਸਤੰਬਰ ਨੂੰ, ਸੌਰੀ, 28 ਅਪ੍ਰੈਲ ਨੂੰ ਆਪਣੇ ਸਕੂਲ ਦੇ ਵਿੱਚ ਆਪਣੀ ਪਰਫਾਰਮੈਂਸ ਦੇਣਗੇ।
ਸਰ, ਇਸ ਪ੍ਰੋਗਰਾਮ ਦਾ ਟਾਈਮਿੰਗ ਕੀ ਹੈ?
ਟਾਈਮਿੰਗ ਅਸੀਂ 10 ਤੋਂ 5 ਵਜੇ ਤੱਕ ਰੱਖਿਆ ਜੀ, ਵਿੱਚ ਲੰਚ ਬ੍ਰੇਕ ਹੈ 1:30 ਤੋਂ 2:30 ਵਜੇ ਤੱਕ।
ਹਾਂ, ਬਹੁਤ ਬਹੁਤ ਧੰਨਵਾਦ ਸਾਰੇ। ਸੋ ਦੋਸਤੋ, ਇਹ ਸਨ ਸੁਰਿੰਦਰ ਅਗਰਵਾਲ ਜੀ ਜਿਹੜੇ ਆ ਅਖਿਲ ਭਾਰਤੀ ਅਗਰਵਾਲ ਸੰਮੇਲਨ ਦੇ ਪ੍ਰਧਾਨ ਨੇ। ਸਰ, ਕੋਈ ਹੋਰ ਗੱਲ ਤੁਸੀਂ ਜਿਹੜੀ ਇਸ ਜੀ।
ਅੱਜ ਮੇਰੇ ਨਾਲ ਅਸੀਂ ਜੀ ਮੀਟਿੰਗ 'ਚ ਕਰਦੇ ਪਏ ਹਾਂ ਨਵੀਨ ਅਗਰਵਾਲ ਜੀ, ਜਿਹੜੇ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈਗੇ, ਵਿਵੇਕ ਅਗਰਵਾਲ ਜੀ, ਜਿਹੜੇ ਸਾਡੇ ਹੁਸ਼ਿਆਰਪੁਰ ਦੇ ਜਨਰਲ ਸੈਕਟਰੀ ਹੈਗੇ। ਅਸੀਂ ਸਾਰੀ ਹੁਸ਼ਿਆਰਪੁਰ ਦੀ ਟੀਮ ਸਾਡੇ ਨਾਲ ਹੈ, ਇਹ ਅਸੀਂ ਕਰ ਰਹੇ ਹਾਂ। ਅਸੀਂ ਫਿਊਚਰ ਵਾਸਤੇ ਵੀ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਟੀਮ ਅਖਿਲ ਭਾਰਤੀ ਅਗਰਵਾਲ ਸੰਮੇਲਨ, ਜਿਵੇਂ ਪਿਛਲੀ ਵਾਰੀ ਵੀ ਅਸੀਂ ਆਪਣੇ ਬੱਚਿਆਂ ਦੇ ਵਾਸਤੇ, ਸਮਾਜ ਦੇ ਵਾਸਤੇ ਮੈਡੀਕਲ ਦੀ ਏਡ ਵਗੈਰਾ ਜਾਂ ਕੋਈ ਐਜੂਕੇਸ਼ਨ ਦਾ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰਾਕ੍ਰਿਤਿਕ ਆਪਦਾ ਆਉਂਦੀ ਹੈ, ਉਹਨੂੰ ਅਸੀਂ ਸੌਰਟ ਆਊਟ ਕਰਦੇ ਹਾਂ ਤੇ ਅਸੀਂ ਉਹਦੀ ਸੇਵਾ ਕਰਨ ਨੂੰ ਤਿਆਰ ਰਹਿੰਦੇ ਹਾਂ। ਸਾਡੀ ਟੀਮ ਹਰ ਵਕਤ ਹਰ ਕੰਮ ਕਰਨ ਵਾਸਤੇ, ਜਿਹੜੀ ਵੀ ਦਿੱਕਤ ਆਉਂਦੀ ਹੈ, ਉਹਨੂੰ ਕਰਨ ਵਾਸਤੇ ਤਿਆਰ ਰਹਿੰਦੀ ਹੈ। ਆਉਣ ਵਾਲੇ ਟਾਈਮ 'ਚ ਵੀ ਅਸੀਂ ਇਹ ਜ਼ਰੂਰ ਕਰਦੇ ਰਹਾਂਗੇ। ਬਹੁਤ
ਸੋ ਦੋਸਤੋ, ਜਿਵੇਂ ਪਹਿਲਾਂ ਦੱਸਿਆ, ਇਹ ਸਨ ਸੁਰਿੰਦਰ ਅਗਰਵਾਲ ਜੀ, ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ ਦੇ ਅਧਿਅਕਸ਼, ਤੇ ਨਾਲ ਇਹਨਾਂ ਦੇ ਰਿਪਰੈਜ਼ੈਂਟੇਟਿਵ ਜਿਹੜੇ ਅੱਜ ਇਸ ਮੀਟਿੰਗ ਦੇ ਵਿੱਚ ਉਪਸਥਿਤ ਨੇ, ਇਹਨਾਂ ਦੇ ਵੀ ਨਾਂ ਦੱਸੇ ਇਹਨਾਂ ਨੇ। ਸੋ ਮੈਂ ਇੱਥੇ ਹੀ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ, ਇਹ ਜਿਹੜਾ ਅਖਿਲ ਭਾਰਤੀ ਅਗਰਵਾਲ ਸੰਮੇਲਨ ਹੈ, ਜਿਵੇਂ ਇਹਨਾਂ ਨੇ ਦੱਸਿਆ ਵੀ ਇਹ ਸਮੇਂ-ਸਮੇਂ ਤੇ ਜਨਹਿਤ ਦੀ, ਲੋਕਾਂ ਦੇ, ਆਵਾਮ ਦੇ ਜਿਹੜੇ ਜ਼ਰੂਰਤਮੰਦ ਨੀਡੀ ਪਰਸਨ ਆ, ਉਹਨਾਂ ਦੀ ਮਦਦ ਕਰਦਾ ਰਹਿੰਦਾ। ਵਿਸ਼ੇਸ਼ ਤੌਰ ਤੇ ਕੋਈ ਗਰੀਬ ਬੱਚੇ ਪੜ੍ਹਨੇ ਵਾਲੇ, ਉਹਨਾਂ ਨੂੰ ਯੂਨੀਫਾਰਮ, ਬੁੱਕਸ ਵਗੈਰਾ, ਜਾਂ ਕੋਈ ਕਿਸੇ ਦੀ ਸ਼ਾਦੀ ਵਿਆਹ, ਕਿਸੇ ਤੋਂ ਜਿਹੜਾ ਕਿਸੇ ਨਾ ਕਿਸੇ ਕਰਕੇ ਕੋਈ ਜ਼ਰੂਰਤ ਹੈ, ਉਹਦੀ ਵੀ ਫਿਲ ਕਰਨ ਲਈ ਪ੍ਰੋਪਰ ਇਹਨਾਂ ਦੀ ਤਿਆਰੀ ਰਹਿੰਦੀ ਹੈ ਔਰ ਪ੍ਰੋਪਰ ਪਲੈਨਿੰਗ ਦੇ ਨਾਲ ਇਹ ਸਾਰਾ ਕਰਦੇ ਆ। ਵੈਰੀਫਾਈ ਕਰਨ ਤੋਂ ਬਾਅਦ ਉਸ ਜਿਹੜਾ ਨੀਡੀ ਪਰਸਨ ਉਹਦੀ ਹੈਲਪ ਕਰਦੇ ਆ। ਸੋ ਅਗਾਂਹ ਤੋਂ ਵੀ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਇਸੇ ਤਰ੍ਹਾਂ ਉਪਰਾਲਾ ਰਹੂਗਾ। ਔਰ ਇਹ ਜਿਹੜਾ ਪ੍ਰੋਗਰਾਮ ਹੈ ਮੈਗਾ ਡਾਂਸ ਫੈਸਟ 2024, ਇਹ ਪੰਜਾਬ ਦੇ ਵਿੱਚ ਇਹਨਾਂ ਜਿਹੜਾ ਸੰਮੇਲਨ ਵੱਲੋਂ ਪਹਿਲੀ ਵਾਰ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਮੋਟਿਵ ਹੈ ਬੱਚਿਆਂ ਦੀ ਜਿਹੜੀ ਪ੍ਰਤਿਭਾ ਉਹ ਉਜਾਗਰ ਕੀਤੀ ਜਾਵੇ। ਸਭ ਤੋਂ ਵੱਡੀ ਗੱਲ, ਇਹਨਾਂ ਨੇ ਉਹ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਪੋਜੀਸ਼ਨ ਦੇ ਵਿੱਚ ਆਉਣਗੇ ਤੇ ਨਾਲ ਹੋਰ ਤੇ ਜਿੱਥੇ ਉਹਨਾਂ ਦੇ ਪੇਰੈਂਟਸ ਨੂੰ ਵੀ ਗੱਲ ਕੀਤੀ ਆ, ਉਹਨਾਂ ਨੂੰ ਸਨਮਾਨ ਵੀ ਕੀਤਾ ਜਾਊਗਾ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਊਗਾ, ਉਹਨਾਂ ਨੂੰ ਪ੍ਰਮਾਣ ਪੱਤਰ। ਸੋ ਇਹੋ ਜਿਹੇ ਉਪਰਾਲੇ ਜਿਹੜੇ ਆ ਅਖਿਲ ਭਾਰਤੀ ਅਗਰਵਾਲ ਸੰਮੇਲਨ ਵੱਲੋਂ ਲਗਾਤਾਰ ਕੀਤੇ ਜਾਂਦੇ ਰਹੇ। ਤੇ ਸੋ ਇਹਨਾਂ ਵੱਲੋਂ ਇਹ ਹੈ ਕਿ ਉਸ ਦਿਨ 28 ਅਪ੍ਰੈਲ ਨੂੰ ਜਿਹੜਾ ਸਮਾਗਮ ਬਹੁਤ ਵੱਡੇ ਪੱਧਰ ਦਾ ਹੋਊਗਾ, 9 ਵਜੇ ਜਿਹੜਾ ਸ਼ੁਰੂ ਹੋਊਗਾ ਤੇ ਬਾਅਦ ਚ ਲਾਸਟ ਜਿਹੜਾ ਤੱਕ ਉਹਦੀ ਸਮਾਪਤੀ ਜਿਹੜੀ ਆ ਦੇਰ ਰਾਤ ਹੋਊਗੀ। ਸੋ ਕੋਸ਼ਿਸ਼ ਕਰਿਓ ਤੁਸੀਂ ਇਸ ਚੀਜ਼ ਦੇ ਵਿੱਚ ਪਹੁੰਚਣ ਦੀ, ਜਿਹਦੇ ਨਾਲ ਬੱਚਿਆਂ ਦੀ ਜਿਹੜੀ ਆ ਪੂਰੀ ਤਰ੍ਹਾਂ ਪ੍ਰਤਿਭਾ ਜਿਹੜੀ ਤੁਸੀਂ ਦੇਖ ਸਕੋ ਔਰ ਨਾਲ ਦੀ ਨਾਲ ਇਸ ਪ੍ਰੋਗਰਾਮ ਜਿਹੜਾ ਆਯੋਜਨ ਕੀਤਾ ਉਹਦਾ ਵੀ ਦੇਖ ਸਕੋ। ਹੁਸ਼ਿਆਰਪੁਰ।